ਉਸੇ ਜਗ੍ਹਾ ਤੋਂ ਜੰਮਿਆ ਜਿਹੜੀ ਜਗ੍ਹਾ ਤੇ ਤੂੰ ਫਿਲਮ ਬਣਾਉਣਾ ਪਿਆ ਹੈ।
ਹੂੰ
ਤੇ ਇਹ ਕਹਿੰਦਾ ਬਾਥਰੂਮ ਜਾਣਾ ਮੈਂ, ਉਹਨੇ ਕਿਹਾ ਚੱਲ ਜਾ ਬਾਥਰੂਮ। ਇੱਕ ਪਾਸੇ ਨਹਾ ਰਹੀ ਸੀ ਕੁੜੀ ਤੇ ਇਹ ਨਾ ਉੱਪਰੋਂ ਨਾ ਵੀਡੀਓ ਬਣਾ ਰਿਹਾ ਸੀ।
ਹੂੰ
ਕੁੜੀ ਕੱਪੜੇ ਪਾਉਂਦੀ ਪਈ ਸੀ ਤਾਂ ਦੇਖਦਾ ਪਿਆ।
ਤੁਸੀਂ ਢਿੱਲੇ ਪਏ ਹੋ, ਇਹ ਕੱਲ ਨੂੰ ਬੰਦਾ ਹੋਰ ਉੱਠੂਗਾ, ਉਹ ਵੀ ਕਰੂਗਾ। ਤੁਸੀਂ ਆਪ ਢਿੱਲੇ ਪਏ ਹੋ, ਇੰਡੀਆ ਵਾਲੇ ਬੰਦੇ ਆਪ ਢਿੱਲੀ ਪ- ਪਏ ਨੇ।
ਹੂੰ ਤੇ ਤੇ ਹੌਸਲੇ ਖੁੱਲੇ ਇਹਨਾਂ ਦੇ, ਕੋਈ ਕਾਰਵਾਈ ਨਹੀਂ ਹੋ ਰਹੀ।
ਹਾਂ ਹਾਂ ਜੀ ਭਾਜੀ, ਇਹ ਦਿਨੇ ਡਾਕੇ ਵੱਜਦੇ ਪਏ ਨੇ, ਦਿਨੇ ਹੀ।
ਹੂੰ
ਰਾਤੀ ਦੇ ਇੱਕ ਪਾਸੇ ਹੀ ਰਹਿ ਗਿਆ, ਦਿਨੇ ਹੀ ਹੈ। ਰਾਤੀ ਦੇ ਇੱਕ ਪਾਸੇ ਰਹਿ ਗਈਆਂ ਚੋਰੀਆਂ ਡ- ਜਾਰੀਆਂ ਇੱਕ ਪਾਸੇ ਰਹਿ ਗਈਆਂ। ਇਹਦੇ ਦਿਨੇ ਹੀ ਜਾਲੀਆਂ ਮਾਰਦੇ ਪਏ, ਦਿਨੇ ਹੀ ਡਾਕੇ ਮਾਰਦੇ ਸ਼ਰੇਆਮ। ਇਹਨਾਂ ਸ਼ਰੇਆਮ ਛੁਰੀ ਖੋਹ ਦਿਓ ਦੀ ਖਤਮ ਕਰ ਦਿਓ ਵੀ ਚਾਰ ਬੰਦੇ ਇਹਨਾਂ ਨਾਲ ਹੋਰ ਨਾ ਉੱਠਣ।
ਹੂੰ ਕਿੱਦਾਂ ਦੇ ਦਿਓ ਕਿ ਹਲੇ ਤੱਕ ਪੁਲਿਸ, ਚਲੋ ਪੀਸੀਆਰ ਵਾਲੇ ਪਹੁੰਚੇ ਆ ਤੇ ਡਿਊਟੀ ਅਫਸਰ ਨੂੰ ਹਲੇ ਅੱਧਾ ਘੰਟਾ ਹੋ ਚੱਲਾ, ਹਲੇ ਤੱਕ ਪਹੁੰਚਿਆ ਨਹੀਂ ਇੱਥੇ ਮੌਕੇ ਤੇ।
ਸਜ਼ਾ ਦਿਓ। ਭਾਜੀ ਮੈਨੂੰ ਅੱਧਾ ਘੰਟਾ ਤੇ ਮੈਨੂੰ ਹੋ ਗਿਆ, ਮੈਂ ਆਪਣੀ ਫੇਰੀ ਛੱਡ ਕੇ ਆਇਆ, ਮੈਂ ਆਪਣੇ ਬੱਚੇ ਪਾਲਨੇ ਆ, ਕੰਮ ਤੋਂ ਨਿਕਲਿਆ। ਜਾਂ ਤੁਸੀਂ ਕਿਸੇ ਦੀ ਗੱਲ ਹੀ ਨਹੀਂ ਸੁਣਦੇ, ਸਾਨੂੰ ਇੱਥੇ ਖੜਨ ਦਾ ਫਾਇਦਾ ਵੀ ਨਹੀਂ ਹੈਗਾ।
ਹੂੰ ਨਹੀਂ ਕਰੋ, ਪਰਿਵਾਰ ਨਾਲ ਗੱਲ ਕਰੋ ਜਿਹੜੇ ਖੜੇ ਆ।
ਪਰਿਵਾਰ ਪਰਿਵਾਰ ਕੀ, ਪਰਿਵਾਰ ਸਾਰਾ ਆਪਣਾ ਸਾਂਝਾ ਵਾ, ਪਰਿਵਾਰ ਉਹ ਵੱਖਰਾ ਥੋੜਾ ਵਾ।
ਹੂੰ ਹੂੰ
ਧੀਆਂ ਭੈਣਾਂ ਸਾਰੀਆਂ ਸਾਂਝੀਆਂ ਵਾ।
ਹੂੰ
ਖੁਦ ਤੇਰੀ ਧੀ ਮੇਰੀ ਧੀ ਲੱਗਦੀ ਹੈ, ਤੇਰੀ ਭੈਣ ਮੇਰੀ ਭੈਣ ਲੱਗਦੀ ਹੈ, ਕੋਈ ਸਮਝੇ ਦੀ।
ਹੂੰ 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 ਇਹ ਲੋਕ ਕਿਉਂ ਨਹੀਂ ਸਮਝਦੇ?
ਪਰਿਵਾਰ ਵਾਲੇ ਢਿੱਲੇ ਆ।
ਇਹਨਾਂ ਦੇ ਘਰ ਵੀ ਧੀਆਂ ਭੈਣਾਂ ਹੈਗੀਆਂ, ਕਿਉਂ ਨਹੀਂ ਸਮਝਦੇ ਇਹ ਚੀਜ਼ਾਂ?
ਇਹ ਇਹ ਪਤਾ ਨਹੀਂ ਉੱਪਰੋਂ ਡਿੱਗਿਆ ਹੋਊਗਾ, ਇਹਨੇ ਮਾਂ ਚ ਕੁੱਖ ਚ ਜਨਮ ਨਹੀਂ ਲਿਆ ਜਾਂ ਏਦਾਂ ਦਾ ਕਰਮ ਕਰਦਾ।
ਹੂੰ ਹੂੰ
ਇਹ ਇਹਨੇ ਵੀ ਮਾਂ ਚ ਤੋਂ ਵੀ ਤੇ ਮਾਂ ਚ ਜੰਮਿਆ ਹੀ ਹੈ, ਉਸੇ ਜਗ੍ਹਾ ਤੋਂ ਜੰਮਿਆ ਜਿਹੜੀ ਜਗ੍ਹਾ ਤੇ ਤੂੰ ਫਿਲਮ ਬਣਾਉਣਾ ਪਿਆ ਹੈ।
ਹੂੰ ਡੇਢ ਸੌ ਡੇਢ ਸੌ ਵੀਡੀਓ ਕਹਿ ਰਹੇ ਹਲੇ ਵੀ ਇਹਦੇ ਫੋਨ ਦੇ ਵਿੱਚ ਹੈਗੀਆਂ ਹਲੇ ਵੀ।
ਜਨਮ ਉੱਥੇ ਹੀ ਲੈ ਤੀ। ਹਾਂ ਹਾਂ ਓਏ, ਕਿੱਥੋਂ ਆਇਆ ਤੂੰ?
ਆਜੋ, ਦੇਖ ਪਰੇ ਹੋਈ ਮੜਾ।
ਹਾਂ, ਕਿੱਥੋਂ ਆਇਆ?
ਬਿਲਕੁਲ ਦੇਖੋ ਜੀ ਇੱਥੇ ਦੇ ਲੋਕ।
Punjab ਚੋਂ ਆਇਆ? ਕਿੱਥੇ ਦਾ ਰਹਿਣ ਵਾਲਾ ਹੈ? ਤੇਰਾ ਘਰ ਕਿੱਥੇ ਹੈ? ਕਿੱਥੇ ਰਿਹਾਇਸ਼ ਤੇਰੀ? ਮਿੱਠਾਪੁਰ। ਭੈਣ ਹੈਗੀ ਤੇਰੀ?
ਇੱਕ ਮਿੰਟ ਭਾਜੀ, ਕਿਉਂਕਿ ਗੱਲ ਗੱਲ ਕਰਨ ਦੋ।
ਠਹਿਰ ਠਹਿਰ। ਮਿੱਠਾਪੁਰ ਕਿਹੜੀ ਜਗ੍ਹਾ ਤੇ ਹੈਂ? ਕਿੰਨੇ ਜੀ ਤੁਸੀਂ? ਪੰਜ ਨੇ। ਕਿੰਨੀਆਂ ਭੈਣਾਂ? ਦੋ। ਮਾਂ ਹੈਗੀ ਹੈ? ਜਿੱਥੋਂ ਜੰਮਿਆ ਹੈ? ਹੈਂ? ਤੇ ਫਿਰ ਤੈਨੂੰ ਇਹ ਕਰਮ ਕਰਨ ਨੂੰ ਕਿਹਨੇ ਭੇਜਿਆ? ਤੇਰੀ ਮਾਂ ਨੇ ਸਿਖਾਇਆ ਕਿ ਜਾਂ ਤੇਰੇ ਪਿਓ ਨੇ ਸਿਖਾਇਆ? ਦੱਸ। ਨਹੀਂ, ਗਲਤੀ ਤੇ ਗਲਤੀ ਨਹੀਂ ਛੱਡ ਤੂੰ। ਗਲਤੀ ਤਾਂ ਹਰ ਕੋਈ ਕਰਕੇ, ਮੈਂ ਮੈਂ ਵੀ ਗਲਤੀ ਕਰਕੇ ਕਹਿੰਦਾ ਮੈਂ ਗਲਤੀ ਹੋ ਗਈ।
ਇੱਥੇ ਹੀ ਫਾਂਸੀ ਚੜਾਉਣਾ ਚਾਹੀਦਾ।
ਦੋ ਭੈਣਾਂ
ਪਹਿਲਾਂ ਇਹਨੂੰ ਕੁੱਟੋ। ਪਾਰਟੀ ਬਣਾਈ ਹੈ ਨਾ ਤੁਸੀਂ, ਜੁੱਤੀ ਲਾਓ, ਅਸੀਂ ਵੀ ਕੁੱਟੋ ਇਹਨੂੰ, ਬਾਅਦ ਚੋਂ ਕਿਸੇ ਨੂੰ ਕੁੱਟਿਓ।
ਆ ਜਾਓ, ਜਾਓ ਜਾਓ ਜਾਓ।
ਮਾਰੋ ਚੱਲ ਕੇ। ਕਿਉਂ
ਬਿਲਕੁਲ ਦੇਖੋ ਜੀ ਲੋਕ,
ਮਾਰਨੇ ਨੂੰ ਮਾਰੋ, ਮਾਰੋ। ਪਹਿਲਾਂ ਜਨਾਨੀਆਂ
ਇਹ ਇਹਨੂੰ ਇਹਨੂੰ ਛੱਡ ਦੋ, ਛਡਾ ਲਓ, ਛਡਾ ਲਓ, ਪੰਜਾਬ ਪੁਲਿਸ ਕੋਲ
ਲੇਡੀਜ਼ ਦੇਖੋ, ਲੇਡੀਜ਼।
ਇਹਨੂੰ ਮਾਰ ਦੇਣਾ ਚਾਹੀਦਾ ਹਰਾਮ ਦੇ ਨੂੰ।
ਧੁੱਪੇ ਬਿਠਾ ਯਾਰ।
ਤੇਰੇ ਘਰ
ਮੈਡਮ,
ਮਾਰ ਕੇ
ਕਿੱਦਾਂ ਦੇਖਦੇ ਕਿ ਪੁਲਿਸ ਕਿੱਦਾਂ ਸਿਕਿਉਰਿਟੀ ਦੇ ਰਹੀ ਜੀ ਉਹਨੂੰ?
ਸਿਕਿਉਰਿਟੀ ਕਾਹਦੀ ਦੇ ਰਹੀ ਹੈ? ਕੀ ਕਿਸ ਚੀਜ਼ ਦੀ ਦੇ ਰਹੀ ਹੈ? ਦੇ ਰਹੀ ਕਿਸੇ ਚੀਜ਼ ਦੀ?
ਹੂੰ ਇੱਕ ਗਲਤ ਕੰਮ ਕੀਤਾ, ਇੱਕ ਸਿਕਿਉਰਿਟੀ।
ਗਲਤ ਕੰਮ ਕਰਦਾ ਪਿਆ, ਉੱਪਰੋਂ ਜਨਾਨੀਆਂ ਨੂੰ ਕੁੱਟਣ ਨਹੀਂ ਦਿੰਦਾ ਪਿਆ। ਆਹੋ, ਪੁਲਿਸ ਬਚਾ ਲੈ।
ਸਾਡੇ ਦਾ ਮੂੰਹ 'ਚ ਚਾਬੀ ਮਾਰ ਕੇ ਭੰਨਣਾ ਹੀ ਤੋੜ ਦੇਣਾ ਚਾਹੀਦਾ।
ਮੈਡਮ, ਕਿੱਦਾਂ ਦੇਖਦੇ ਹੋ ਕਿ ਧੀਆਂ ਭੈਣਾਂ ਹੁਣ ਘਰ ਦੇ ਵਿੱਚ ਸੇਫ ਨਹੀਂ ਇਦਾਂ ਦੇ ਲੋਕ?
ਨਹੀਂ ਸੇਫ ਹੈਗੀਆਂ ਭਾਜੀ, ਇੱਥੇ ਤਾਂ ਬਿਲਕੁਲ ਵੀ ਨਹੀਂ ਹੈਗੀਆਂ ਜਲੰਧਰ ਦੇ ਵਿੱਚ। ਹਾਂ, ਉਹ ਪੁਲਿਸ ਹੀ ਨਹੀਂ ਕੁੱਟਣ ਦਿੰਦੀ ਪਈ ਹੈ ਉਹਨੂੰ, ਬੈਠ ਕੇ ਬਿਆਨ ਲੈ।
ਹੂੰ ਲੱਗਦਾ ਕਿ ਪੁਲਿਸ ਕਾਰਵਾਈ ਕਰੇਗੀ ਕੋਈ ਇਦਾਂ?
ਭਾਜੀ, ਉੱਧਰ ਲੈ ਜਾਓ ਜਿੰਨਾ ਮਾਰਨੇ ਚਾਹੀਦੇ, ਲੈ ਕੇ ਬੈਠੀ ਹੋ ਸਾਡੇ ਬਸ ਲੇਡੀ ਦੇ ਹਵਾਲੇ ਕਰ ਦੇ ਕਿ ਲੇਡੀ ਦੇ ਹੱਥ ਉਤਾਰ ਦੇ।
बहुत कुटान
ਯਾਰ ਜਨਾਨੀਆਂ ਖੜੀ ਹੋ ਕੇ
ਉਹ ਜਾਓ ਜਾਓ।
छोड़ो ना, अंदर मत छोड़ो उसको, बहुत मार मार।
ਹਾਂਜੀ।
ਖੜੀ ਹੋ ਕੇ ਦੇਖ ਰਹੀ ਹੈ, ਉਹਨੇ ਕਹਿਣਾ
ਪੁਲਿਸ ਐਸੀ ਜਾਨੀ ਵੀਡੀਓ ਬਣਾ ਰਿਹਾ, ਕੀ ਪਤਾ ਕੱਲ ਨੂੰ ਕਿੱਥੇ ਦਿਖਾਏਗਾ।
ਹੂੰ
ਇੱਜ਼ਤ ਤਾਂ ਜਨਾਨੀ ਦੀ ਖਰਾਬ ਹੋਈ ਨਾ।
ਉਹਨੂੰ ਖੜੇ ਹੋ ਕੇ ਗੱਲ ਕਰਦੇ ਪਏ।
ਅਗਲੇ ਨੇ ਕਹਿਣਾ ਜਨਾਨੀ ਬਣਾ ਰਹੀ ਹੈ ਵੀਡੀਓ,
ਅੱਖਾਂ 'ਚ ਚਾਬੀ ਮਾਰੀ।
ਇੱਜ਼ਤ ਅਗਲੇ ਦੀ ਖਰਾਬ ਹੋਈ। ਬੇਸ਼ਰਮ ਜਿਹਾ, ਉਹ ਤੇ ਬੈਠਾ ਤੇ ਮਜ਼ੇ ਦੇ ਨਾਲ, ਪੁਲਿਸ ਉਹਨੂੰ ਬਚਾਈ ਜਾ ਰਹੀ ਹੈ।
ਚਲੋ, ਪਰਿਵਾਰ ਨੇ ਅ, ਜਿਨ੍ਹਾਂ ਦੀ ਵੀਡੀਓ ਬਣੀ ਉਹਨਾਂ ਨੇ ਤੇ ਦੇਖ ਲਿਆ ਉੱਪਰੋਂ ਦੀ।
ਪਰਿਵਾਰ ਵਾਲਾ ਬੁਲਾਉਣਾ ਚਾਹੀਦਾ, ਘਰ ਦੇ ਬੁਲਾਉਣੇ ਚਾਹੀਦੇ।
ਹਾਂਜੀ।
ਇਹਦੇ ਘਰ ਦੇ ਚਾਹੀਦਾ, ਉਹਦੇ ਸਾਹਮਣੇ ਪਤਾ ਲੱਗੇ ਕਿ ਕਿਹੜੀ ਕਰਤੂਤਾਂ ਕਰ ਰਿਹਾ ਹੈ।
ਇਹਦੇ ਘਰ ਦੇ ਬੁਲਾਉਣੇ ਚਾਹੀਦੇ ਆ।
ਉਹ ਬੋਲਣ ਵਾਲੀ ਗੱਲ।
ਮਾਮਲਾ ਦੱਸੋ, ਸਾਰਾ ਮਾਮਲਾ।
ਇਹ ਕਰੀ ਮਾਮਲਾ ਦੱਸ ਦਿਓ ਫਿਰ।
ਭਾਜੀ, ਨੋ ਕੁੜੀ ਨਹਾਉਂਦੀ ਪਈ ਸੀ।
ਅੱਛਾ ਨਾ।
ਹਾਂਜੀ, ਇਹ ਉਹ ਟੈਸਟ।
ਕੌਣ ਸੀ ਤੁਹਾਡੇ, ਕੀ ਲੱਗਦਾ ਸੀ ਉਹ?
ਮੇਰੀ ਬਹੂ ਹੈਗੀ, ਕੁੜੀ ਹੈਗੀ ਹੈ ਮੇਰੀ। ਤੇ ਮੁੰਡੇ ਨੇ ਟੈਸਟ ਕਰਵਾਉਣ ਵਾਸਤੇ ਬੁਲਾਇਆ ਬੰਦੇ ਨੂੰ, ਉਹਨੇ ਐਪ 'ਚ ਦੇਖਿਆ ਹੋਣਾ, ਉਹ ਟੈਸਟ ਕਰਵਾ ਲਿਆ ਘਰ ਹੀ। ਤੇ ਇਹ ਕਹਿੰਦਾ ਬਾਥਰੂਮ ਜਾਣਾ ਮੈਂ, ਉਹਨੇ ਕਿਹਾ ਚੱਲ ਚੱਲ ਜਾ ਬਾਥਰੂਮ। ਇੱਕ ਪਾਸੇ ਨਹਾ ਰਹੀ ਸੀ ਕੁੜੀ ਤੇ ਇਹ ਨਾ ਉੱਪਰੋਂ ਨਾ ਵੀਡੀਓ ਬਣਾ ਰਿਹਾ ਸੀ, ਕੁੜੀ ਕੱਪੜੇ ਪਾਉਂਦੀ ਪਈ ਸੀ ਤਾਂ ਦੇਖਦਾ ਪਿਆ।
ਉਹ ਬਿਲਕੁਲ ਲੈ ਕੇ ਜਾਇਆ ਜਾ ਰਿਹਾ ਉਹਨੂੰ ਹੁਣ ਵਿਅਕਤੀ ਨੂੰ। ਕੀ ਹੋਇਆ ਜੀ? ਅੱਛਾ, ਡੱਕਣਾ ਉਹਨੂੰ, ਡੱਕਤਾ ਜੀ।
ਇਹ ਬੰਨ ਲਿਆ ਤੇ ਪੁਲਿਸ ਲੈ ਗਈ।
ਸਰ, ਕੀ ਮਾਮਲਾ ਸੀ? ਅਸੀਂ ਦੱਸੋ ਥੋੜਾ ਜਿਹਾ ਕਲੀਅਰ ਕਰ ਦਿਓ ਕਰੀ ਫਿਰ ਨਾ।
ਪਰ ਗੰਦ ਪਾਇਆ ਜੀ ਇਹਨਾਂ ਨੇ।
ਹੂੰ ਕੀਤਾ ਕੀ ਇਹਨੇ?
ਦੇ ਘਰ ਟੈਸਟ ਕਰਾਉਣ ਵਾਸਤੇ।
ਕੀਤਾ ਕੀ ਇਹਨਾਂ ਨੇ?
ਉਹ ਵੀਡੀਓ ਬਣਾਉਂਦੇ, ਗੰਦੀਆਂ ਵੀਡੀਓ ਬਣਾਉਂਦੇ, ਕੁੜੀ ਬਣਾ ਲੱਗੇ ਬਾਥਰੂਮ ਦੇ ਵਿੱਚ।
ਆਇਆ ਕਿੱਥੋਂ ਪਤਾ ਦੱਸਿਆ ਉਹਨੇ ਆਇਆ ਕਿੱਥੋਂ ਹੈ?
ਮਿੱਠਾਪੁਰ ਤੋਂ ਆਇਆ ਜੀ ਉਹ।
ਸਰ, ਇੰਨੀ ਵੇਟ ਕਾਦੀ ਹੋ ਰਹੀ ਹੈ? ਹੁਣ ਮੁਲਾਜ਼ਮ ਪਹੁੰਚ ਨਹੀਂ ਰਹੇ ਤੁਹਾਡੇ ਇੱਥੇ, ਉਹ ਮਾਹੌਲ ਖਰਾਬ ਹੋ ਜਾਏਗਾ, ਫਿਰ ਪਹੁੰਚਣਗੇ ਜੀ ਇੱਥੇ ਫਿਰ।
ਸਰ, ਇਹਦੇ ਬਾਰੇ ਮੈਂ ਕੀ ਦੱਸ ਸਕਦਾ, ਡਿਊਟੀ ਅਫਸਰ ਨੇ ਇਨਫੋਰਮੇਸ਼ਨ ਦਿੱਤੀ ਆ।
ਕਰੋ ਫੋਨ ਕਰੋ ਤੁਸੀਂ।
ਕਰ ਦਿੱਤਾ ਫੋਨ ਜੀ,
ਬੰਦਾ ਕੱਲਾ ਬੰਦਾ ਕੁਛ ਵੀ ਕਰ ਸਕਦਾ ਵਾ, ਜਨਾਨੀ ਨਹੀਂ ਕਰ ਸਕਦੀ, ਕੁਛ ਨਹੀਂ ਕਰ ਸਕਦੀ।
ਜ਼ਿਆਦਾ ਪੈਂਦੀ ਜੀ।
ਸਰਵਿਸ ਕਰਨ ਨਹੀਂ ਦਿੰਦੇ।
ਪਠਾਣਿਆਂ ਨੂੰ ਬੁਲਾਓ, ਲੈ ਜਾਣਗੇ।
ਉੱਥੇ ਬਿਠਾ ਦਿਓ ਧੁੱਪੇ, ਧੁੱਪੇ ਤੇ ਬਿਠਾਓ ਯਾਰ, ਧੁੱਪੇ ਕਿਉਂ ਨਹੀਂ ਬਿਠਾਉਂਦੇ ਇਹਨੂੰ?
ਉਹ ਜਾ ਚੱਲ ਪਾ।
ਉਹ ਸਾਡਾ ਕੰਮ ਨਹੀਂ ਹੈਗਾ, ਪੰਜਾਬ ਪੁਲਿਸ ਜਾਂ ਤੁਸੀਂ ਕਰਵਾਓਗੇ ਜੋ ਵੀ ਕਹਿਣਾ ਹੈ।
ਇਹ ਕਰਾ ਰਹੇ ਆ, ਮੈਂ ਵੀ ਕਹਿੰਦਾ ਵੀ ਚਲੋ ਧੁੱਪੇ ਲੈ ਚਲੋ।
ਇੱਕ ਮਾਰੋ ਭਾਈ, ਮੁਲਾਜ਼ਮ ਲੈ ਲਓ, ਡੇਢ ਘੰਟਾ ਹੋ ਗਿਆ ਬਾਹਰ ਖੜਾ ਉੱਧਰ।
ਕਿੱਥੇ ਲੈ ਚੱਲੇ ਜੀ ਹੁਣ?
ਧੁੱਪੇ।
ਬਿਲਕੁਲ।
ਇਹੋ ਜਿਹੇ ਕਰਕੇ ਦੂਜੇ ਇਹਦੇ ਕਰਕੇ ਦੂਜੇ ਵੀ ਬਦਨਾਮ ਹੋਣ ਦੇ ਨਾਲ। ਸਾਰਾ ਲੈਬੋਰਟਰੀ ਵਾਲੇ ਵੈਰੀਫਿਕੇਸ਼ਨ ਵੀ ਨਹੀਂ ਕੀਤੀ ਹੋਣੀ ਇਹਨਾਂ ਦੀ। ਜਿੱਥੋਂ ਇਹਨਾਂ ਰੱਖੇ ਆ ਇਹੋ ਜਿਹੇ ਇਹਦੀ ਕੰਪਨੀ 'ਚ ਫੋਟੋ ਲਵਾ, ਕੰਪਨੀ 'ਚ। ਆਪਣੇ ਤੇ ਕੀ ਕਾਰਵਾਈ
ਹੋਣਾ।
ਮਾਰ ਤੇ ਸਾਲ ਤਾਂ ਹੋਵੇ, ਇਹ ਮਾਰ ਤੇ ਥੋੜੀ ਨਾ ਮਿੰਟਾਂ ਦੀ।
ਅਫਸਰ ਆ ਰਿਹਾ, ਆਪਾਂ ਕਾਰਵਾਈ ਜੋ
ਆਹੋ, ਮਾਰਦੇ ਤੇ ਨਹੀਂ ਇਹਨੂੰ, ਬੰਨੋ ਖੰਬੇ ਨਾਲ।
ਅੱਛਾ ਬੰਦਾ ਬਸ ਗੱਲ ਹੀ ਮੁੱਕਿਆ ਯਾਰ।
ਆਹੋ, ਇੱਥੇ ਬੰਨੋ।
ਆ ਡਿਊਟੀ ਅਫਸਰ ਸਾਹਿਬ ਆ ਗਿਆ।
ਭਾਜੀ, ਸਾਰਾ ਮਾਮਲਾ ਚੱਲ ਲਿਆ ਵਾ, ਸਾਰਾ ਮਾਮਲਾ ਪਤਾ ਲੱਗ ਗਿਆ ਵਾ।
ਆ ਰਿਹਾ ਆ ਲੈਬੋਰਟਰੀ 'ਚ ਕੰਮ ਕਰਨ ਵਾਲੇ ਦਾ ਹਾਲ ਦੇਖ ਲਓ।
ਪਹਿਲੇ ਰਾਜਪਾਲ ਦੀ ਇਨਵੈਸਟੀਗੇਸ਼ਨ ਕਰੋ ਤੁਸੀਂ ਆਪਣੀ।
ਆਓ ਆਓ ਮਾੜੇ ਜਾਓ ਜਾਓ, ਆ ਜਾਓ ਜਨਾਬ, ਆ ਜਾਓ।
ਇਹੋ ਜਿਹੇ ਪੰਜਾਬ ਦੇ ਹਾਲਾਤ ਹੋ ਗਏ ਆ। ਆ ਲੈਬੋਰਟਰੀ 'ਚ ਕੰਮ ਕਰਨ ਵਾਲੇ ਇਦਾਂ ਦੇ ਕੰਮ ਕਰਦੇ ਆ।
ਦੇਖੋ ਮਾੜੇ ਤੁਸੀਂ ਅੱਗੇ ਲਾਇਓ, ਪਿੱਛੇ ਲਾਇਓ ਥੋੜਾ ਜਿਹਾ।
ਫੇਰ ਸ਼ਾਮੇ ਲਈ ਆ ਰਹੇ ਯਾਰ, ਫਿਰ ਤੁਸੀਂ ਸ਼ਾਮੇ ਲਈ ਆ ਰਹੇ ਹੋ, ਚੰਗੇ ਤੁਸੀਂ ਆਪ ਖੜੇ ਹੋ, ਸ਼ਾਮੇ ਖਿਲਾਫ ਜੇ।
ਕੀ ਨਾਮ ਤੇਰਾ?
ਬਾਥਰੂਮ ਗਿਆ, ਬਾਥਰੂਮ ਸਾਡੀ ਲੇਡੀਜ਼ ਨਹਾ ਰਹੀ ਸੀਗੀ। ਉਹ ਜਿੱਦੇ ਕੱਪੜੇ ਪਾਉਣ ਲੱਗੀ, ਟੀਚਰ ਮੂੰਹ ਉੱਪਰ ਨੂੰ ਗਿਆ। ਇੱਥੇ ਵੀਡੀਓ ਬਣਾ ਰਹੇ, ਸਾਡੇ ਅਟੈਚ ਬਾਥਰੂਮ ਆ, ਉੱਪਰੋਂ ਖੁੱਲਾ ਵਾ, ਤਾਂ ਉਹ ਵੀਡੀਓ ਬਣਾ ਰਿਹਾ ਸੀ, ਉਹਨੇ ਰੋਲਾ ਪਾਤਾ ਲੇਡੀਜ਼ ਨੇ।
ਨਾਲ ਦੇ ਬਾਥਰੂਮ 'ਚ ਸੀ ਨਾ, ਜਿੱਦਾਂ ਕੈਮਰਾ ਉੱਪਰੋਂ, ਫੋਨ ਉੱਪਰੋਂ ਦੀ ਇਹਨੇ ਕੀਤਾ।
ਸਹੀ ਗੱਲ ਆ, ਸਹੀ ਗੱਲ ਆ।
ਉਹ ਮੁੰਡਿਓ।
ਸਰ, ਕਾਰਵਾਈ ਕੀ
ਮੈਟਰ ਆਸ਼ੀਸ਼ ਦਾ ਸਾਨੂੰ ਕਾਲ ਗਈ ਸੀਗੀ ਕਿ ਕੋਈ ਲੜਕਾ ਹੀ Blood Sample ਲਈ ਬੁਲਾਇਆ ਸੀਗਾ ਤੇ ਉਹ ਲੇਡੀਜ਼ ਨਹਾ ਰਹੀ ਸੀ, ਤਾਂ ਉਹ Blood Sample ਲੈਣ ਤੋਂ ਬਾਅਦ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਿਆ ਜੀ। ਬਾਕੀ ਵੈਰੀਫਾਈ ਕਰਦੇ ਆ ਜਾ ਕੇ। ਇਹਦਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਕਿਹੜੀ ਕਿਹੜੀ ਲੈਬ ਤੋਂ ਆਇਆ?
ਇਹ ਹੈਲਦੀਅਨ ਲੈਬੋਰਟਰੀ ਆ, ਗੁੜਗਾਉਂ ਦਫ਼ਤਰ ਹੈ ਇਹਨਾਂ ਦਾ, ਮਕਸੂਦਾ ਇਹਨਾਂ ਦਾ ਛੋਟੀ ਜਿਹੀ ਬ੍ਰਾਂਚ ਆ ਕੋਈ।
ਤੁਹਾਡੇ ਜਿਹੜੇ ਨਾ ਇੱਥੇ ਆਫੀਸਰ ਸਾਹਿਬਾਨ ਕਹਿ ਰਹੇ ਸੀ ਜਾਂ ਲੋਕ ਕਹਿ ਰਹੇ ਸੀਗੇ, ਇਹਦੇ ਕੋਲ ਹੋਰ ਬੜੀਆਂ ਵੀਡੀਓਜ਼ ਹੈਗੀਆਂ ਨੇ, ਗੰਦੀ ਗੰਦੀਆਂ ਵੀਡੀਓਜ਼ ਹੈਗੀਆਂ ਇਹਦੇ ਮੋਬਾਈਲ ਦੇ ਵਿੱਚ।
ਇਹਦਾ ਅਸੀਂ ਮੋਬਾਈਲ ਕਬਜ਼ੇ 'ਚ ਲੈ ਕੇ ਉਹਨੂੰ ਕਰਾਂਗੇ ਵੈਰੀਫਾਈ, ਜੋ ਨਿਕਲਿਆ।
ਜਿਹੜਾ ਡਾਟਾ ਡਿਲੀਟ ਕਰ ਚੁੱਕਾ, ਰਿਕਵਰ ਵੀ ਕੀਤਾ ਜਾਊਗਾ?
ਕਿਉਂਕਿ ਜਿਹੜੀ ਵੀਡੀਓ ਬਣਾਈ ਗਈ ਸੀ ਜਿਹੜੀ
ਭੇਜਾਂਗੇ ਇਹਦਾ ਨੰਬਰ ਜਿਹੜਾ ਸਾਨੂੰ ਮਿਲਿਆ ਉਹ ਕਰਾਂਗੇ।
ਜੀ, ਸਰ ਅਸੀਂ ਕਹਿ ਰਹੇ ਸੀ ਵੈਰੀਫਾਈ ਕਰਾਂਗੇ, ਉਹ ਖੁਦ ਕਬੂਲਦਾ ਪਿਆ ਕਿ ਮੈਂ ਗਲਤੀ ਕੀਤੀ ਸੀ।
ਉਹ ਤੁਹਾਡੇ ਸਾਹਮਣੇ ਕਬੂਲ ਕਰ ਰਿਹਾ, ਬਿਆਨਾਂ 'ਚ ਹੀ ਕਰ ਰਿਹਾ ਤੇ।
ਅਸੀਂ ਤਾਂ ਆਪਣੀ ਵੈਰੀਫਾਈ ਕਰਾਂਗੇ, ਫਿਰ ਹੀ ਅਸੀਂ ਤੁਹਾਨੂੰ ਕਲੀਅਰ ਦੱਸਾਂਗੇ।
ਇਹਨਾਂ ਕੇਸ ਕਾਰਵਾਈ ਕੀ ਬਣਦੀ ਹੈ? ਸਰ, ਕਾਰਵਾਈ ਕੀ ਬਣਦੀ, ਕਿਹੜੀ ਧਾਰਾ ਲੱਗੂਗੀ?
ਦੋ ਸੌ ਪਚਾਨਵੇਂ ਅਸ਼ਲੀਲ ਵੀਡੀਓ ਤਿਆਰ ਕਰਨਾ, ਹਾਂ।
ਧਾਰਮਿਕ ਨਹੀਂ ਹੁੰਦੀ?
ਧਾਰਮਿਕ ਅੱਛਾ ਤਿੰਨ ਸੌ ਚੁਰੰਜਾ। ਬਾਕੀ ਅਫਸਰਾਂ ਦੇ ਕਹਿਣ ਤੇ ਜੋ ਜਿਹੜੀ ਲੱਗੂਗੀ ਉਹ ਲੱਗ।
ਜਨਾਬ, ਇਹਦੇ ਫੋਨ 'ਚ ਹੋਰ ਵੀ ਫੋਟੋ ਹੈਗੀਆਂ ਜੋ ਇਹਦੇ 'ਚ- ਇਹਦੇ ਫੋਨ ਦੇ ਵਿੱਚ ਹੋਰ ਵੀ ਵੀਡੀਓ ਹੈਗੀਆਂ ਕਿੰਨੀਆਂ ਲੇਡੀਜ਼ ਦੀਆਂ।
ਤਕਰੀਬਨ ਦਸ ਵਜੇ ਦੀ ਜਿਹੜੀ ਸਾਰੀ ਗੱਲਬਾਤ ਹੋਈ ਪਈ ਹੈ, ਪੌਣੇ ਬਾਰਾਂ ਵਜੇ ਹੈ, ਇੰਨਾ ਸਮਾਂ ਜਿਹੜਾ ਹੈ ਕਾਹਦੇ ਵਾਸਤੇ ਲੱਗ ਗਿਆ?
ਦਸ ਵਜੇ ਨਹੀਂ, ਸਾਨੂੰ ਹੁਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਕਾਲ ਗਈ ਆ। ਅਸੀਂ ਇੱਧਰ ਦੀ ਆਏ ਆ, ਅੰਡਰ ਬ੍ਰਿਜ ਮੂਹਰੇ ਜਾਮ ਲੱਗਾ ਸੀਗਾ ਤੇ ਗੱਡੀ ਸਾਡੀ ਨਹੀਂ ਨਿਕਲੀ, ਫਸੀ ਸੀਗੀ, ਤੇ ਉੱਥੋਂ ਜਦੋਂ ਸਾਨੂੰ ਕਲੀਅਰ ਰਸਤਾ ਮਿਲਿਆ
ਸਰ, ਤੁਹਾਡਾ ਇੱਕ ਮੁਲਾਜ਼ਮ ਕਹਿ ਰਿਹਾ ਕਿ ਅੰਡਰਬ੍ਰਿਜ ਵੱਲੋਂ ਜਾਮ ਲੱਗਾ ਸੀਗਾ, ਇੱਕ ਤੁਹਾਡਾ ਮੁਲਾਜ਼ਮ ਕਹਿ ਰਿਹਾ ਕਿ ਫੋਕਲ ਪੁਆਇੰਟ ਲੜਾਈ ਝਗੜਾ ਹੋ ਰਿਹਾ ਸੀ। ਦੋਨਾਂ 'ਚ ਕਿਹਦੀ ਗੱਲ ਸਹੀ ਮੰਨੀ ਆਪਾਂ?
ਤੁਹਾਡੇ ਸਾਹਮਣੇ ਅਸੀਂ ਅੰਡਰ ਬ੍ਰਿਜ ਵੱਲ ਦੀ ਆਏ ਆ ਨੇ।
ਹੁਣ ਤਾਂ ਮੇਲਾ ਖਤਮ ਹੋ ਗਿਆ ਸਰ, ਜਾਮ ਤਾਂ ਉੱਥੇ ਹੈ।
ਜਾਮ ਤਾਂ ਲੱਗਾ ਹੀ ਰਹਿੰਦਾ ਆ।
ਸਰ ਸਿੰਪਲ
ਅੰਡਰ ਬ੍ਰਿਜ, ਤੁਸੀਂ ਲੋਕਲ ਰਹਿਣ ਵਾਲੇ, ਤੁਹਾਨੂੰ ਪਤਾ ਅੰਡਰ ਬ੍ਰਿਜ ਤੇ ਜਾਮ।
ਸਿੰਪਲ ਜੀ ਗੱਲ ਹੈ ਕਿ ਜਲੰਧਰ ਸ਼ਹਿਰ ਦੇ ਪੁਲਿਸ ਕਮਿਸ਼ਨਰ ਇੱਕ ਮਹਿਲਾ ਹੈ, ਇੱਕ ਮਹਿਲਾ ਦੀ ਅਸ਼ਲੀਲ ਵੀਡੀਓ ਬਣ ਰਹੀ ਹੈ ਤੇ ਪੁਲਿਸ ਡੇਢ ਘੰਟੇ ਬਾਅਦ ਆ ਰਹੀ ਹੈ, ਕਾਰਵਾਈ ਨੇ ਲੇਟ ਹੋ ਰਹੀ ਹੈ। ਇਹਦਾ ਜ਼ਿੰਮੇਵਾਰ ਕੌਣ ਹੈ ਸਰ? ਤੁਸੀਂ ਇਸ
ਡੇਢ ਘੰਟਾ ਨਹੀਂ, ਪੰਦਰਾਂ ਤੋਂ ਵੀਹ ਮਿੰਟ ਦਾ ਟਾਈਮ ਲੱਗਾ ਸਾਨੂੰ। ਜਦੋਂ ਮੈਨੂੰ ਕਾਲ ਗਈ ਆ, ਮੇਰਾ ਫੋਨ ਚੈੱਕ ਕਰ ਲਓ, ਮੈਂ ਉਸੇ ਵੇਲੇ।
ਚਲੋ ਗੁੱਸਾਏ ਹੋਏ ਲੋਕੀ ਸਰ, ਜੇ ਮੰਨ ਲਓ ਇਹਨੂੰ ਮਾਰ ਦਿੰਦੇ, ਉਹ ਵੀ ਜ਼ਿੰਮੇਵਾਰੀ ਤੁਹਾਡੀ ਸੀਗੀ ਫਿਰ, ਕਿਉਂਕਿ ਤੁਸੀਂ ਲੇਟ ਪਹੁੰਚੇ ਨਾ। ਲੋਕ ਜਿਨ੍ਹਾਂ ਦੇ
ਨਹੀਂ ਲੈਣਾ ਚਾਹੀਦਾ, ਜੋ ਕਾਰਵਾਈ ਬਣਦੀ ਉਹ ਕਰਾਂਗੇ।
ਕਿਹੜੀ ਕਾਰਵਾਈ ਸਰ ਤੁਹਾਡੇ ਵੱਲੋਂ ਕਰਨ ਲੱਗੇ ਆ ਦੋ ਸੌ ਪਚਾਨਵੇਂ ਨੂੰ ਛੱਡ ਕੇ, ਕਿਉਂਕਿ ਉਹ ਬਣਦੀ ਨਹੀਂ?
ਤਿੰਨ ਸੌ ਚੁਰੰਜਾ ਹੋ ਗਈ, ਤੇ ਜਨਾਨੀ ਦੀ ਲੱਜਾ ਭੰਗ ਕਰਨੀ, ਉਹ ਲਾ ਦਾਂਗੇ ਘਰ।
ਤਾਂ ਸਰ, ਕੀ ਕਾਰਨ ਮੰਨਦੇ ਹੋ ਇੰਨੇ ਹੌਸਲੇ ਕੋ ਬੁਲੰਦ ਹੁੰਦੇ ਪਏ ਆ? ਕੋ- ਕਿਸੇ ਕੋ ਲੇਡੀ ਘਰ ਵਿੱਚ ਸੁਰੱਖਿਅਤ ਨਹੀਂ ਹੈਗੀ, ਘਰ ਵਿੱਚ ਦੇਖੋ ਆ ਕੇ ਵੀਡੀਓ ਬਣ ਰਹੀ ਉਹਦੀ।
ਸਰ, ਤਿੰਨ ਸੌ ਚੁਰੰਜਾ ਨੂੰ ਇੰਗਲਿਸ਼ ਹੀ ਕਹਿੰਦੇ ਆ।
ਨਹੀਂ, ਮੈਂ ਇੰਨਾ ਪੜਿਆ ਨਹੀਂਗਾ।
ਤੇ ਕਾਰਵਾਈ ਕਿੱਦਾਂ ਕਰੋਗੇ ਫਿਰ?
ਕਾਰਵਾਈ ਹੋ ਜਾਊਗੀ, ਜਦੋਂ ਕਰਾਂਗੇ ਫਿਰ ਤੁਹਾਨੂੰ ਦੱਸ ਦਾਂਗੇ।
ਚਲੋ ਦੇਖੋ, ਕਮਾਲ ਦੀ ਗੱਲ ਹੈ, ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ
ਲੈ ਕੇ ਜਾ ਰਹੇ ਹੋ, ਤੁਸੀਂ ਲੈ ਕੇ ਜਾ ਰਹੇ ਹੋ
ਜੀ।
ਮਤਲਬ ਇਹਨੂੰ ਕਿਹੜੇ ਥਾਣੇ ਤੋਂ ਆਏ?
ਹੈਂ?
ਕਿਹੜੇ ਥਾਣੇ ਤੋਂ ਆਏ?
ਡਿਵੀਜ਼ਨ ਨੰਬਰ ਅੱਠ, ਚੌਂਕੀ ਫੋਕਲ ਪੁਆਇੰਟ।
ਚਲੋ ਠੀਕ, ਕਰੋ ਕਾਰਵਾਈ।
ਮੈਡਮ, ਤੁਸੀਂ ਆਪਣਾ ਵੀ ਧਿਆਨ ਰੱਖਿਓ।
ਹਾਂਜੀ।
ਲੇਡੀਜ਼ ਪੁਲਿਸ ਨੂੰ ਕਹਿਣ ਦੇ ਆਪਣਾ ਵੀ ਧਿਆਨ ਰੱਖਿਓ, ਕਿਤੇ ਤੁਹਾਡੀ ਨਾ ਵੀਡੀਓ ਬਣ ਜਾਵੇ।
ਹੂੰ ਜੀ, ਲਾਸਟ ਕੀ ਮੰਗ ਕਰਦੇ ਆਪਾਂ?
ਮੇਰੀ ਇਹੀ ਮੰਗ ਹੈ, ਇਹਨੂੰ ਸਖਤ ਤੇ ਸਖਤ ਸਜ਼ਾ ਹੋਣੀ ਚਾਹੀਦੀ। ਇਹਦੇ ਕਰਕੇ ਬਾਕੀ ਲੇਡੀਜ਼ ਦੇ ਅਨਸੇਫ ਆ। ਇੱਕ ਗੱਲ ਤੇ ਨਹੀਂ, ਪੂਰੀ ਦੁਨੀਆ ਹੋਵੇ। ਇਹਦੇ ਪਤਾ ਨਹੀਂ ਕਿੰਨੇ ਹੋਰ ਹੋਣੇ ਆ। ਕਿੰਨੀ ਦਾ ਵੀਡੀਓ ਬਣਾਈ ਹੋਈ ਹੈ ਇਹਨੇ।